ਦੋਸਤੋ, ਅਗਰ Radiator ਦੇ ਵਿੱਚ ਜਰ ਇੰਨੀ ਲੱਗੀ ਹੈ ਤੇ Radiator ਹੋਵੇ ਬਲੌਕ, ਤੇ ਬੜੀਆਂ ਸਮੱਸਿਆ ਪੈਦਾ ਹੋ ਜਾਂਦੀਆਂ। ਆਜੋ ਵੀਡੀਓ ਐਂਡ ਤੱਕ ਦੇਖਿਓ। ਆਪਾਂ ਸਭ ਤੋਂ ਪਹਿਲਾਂ ਤਾਂ Radiator cleaner ਪਾ ਰਹੇ ਹਾਂ, ਕਿਉਂਕਿ ਕਸਟਮਰ ਬਹੁਤ ਪਰੇਸ਼ਾਨੀ 'ਚ ਹੈ। ਤਰਨ ਤਾਰਨ ਤੋਂ ਵੀਰ ਜੀ ਆਏ ਆ, ਮਿਲਾਵਾਂਗੇ ਐਂਡ ਤੇ। ਐਕਚੁਅਲੀ ਦੇ ਵਿੱਚ ਜਦੋਂ ਗੱਡੀ ਦੀ ਟੈਸਟ ਡਰਾਈਵ ਲੈ ਕੇ ਆਈਦੀ ਹੈ ਤੇ ਇਹਦਾ ਕੈਪ ਖੋਲ੍ਹ ਕੇ Radiator ਦਾ ਪਾਣੀ ਦਾ ਸਰਕੂਲੇਸ਼ਨ ਬਣਿਆ ਹੁੰਦਾ। ਜਦੋਂ Radiator ਦਾ ਪਾਣੀ ਇਹਦਾ ਸਰਕੂਲੇਸ਼ਨ ਪ੍ਰੋਪਰ ਬਣਿਆ, ਉਦੋਂ ਹੀ ਇਹ ਕਲੀਨਰ ਪਾਉਣ ਦਾ ਫਾਇਦਾ ਹੈਗਾ। ਸੋ ਆਪਾਂ ਇਹਦੇ ਵਿੱਚ ਕਲੀਨਰ ਪਾ ਕੇ ਗੱਡੀ ਨੂੰ ਵੀਹ ਮਿੰਟ ਦੀ ਰਨਿੰਗ ਦੇਵਾਂਗੇ। ਰਨਿੰਗ ਦੇਣ ਤੋਂ ਬਾਅਦ ਇਹਦਾ ਜਿਹੜਾ ਪਾਣੀ ਹੈ ਗੰਦਾ, ਉਹ ਆਪਾਂ ਬਾਹਰ ਕੱਢਾਂਗੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਐਕਚੁਅਲੀ ਚ ਗੱਡੀ ਦਾ ਕੰਮ ਕਰਾਇਆ ਹੋਇਆ ਕਸਟਮਰ ਨੇ ਏਸੀ ਦਾ, ਤੇ ਉਹਨਾਂ ਨੇ ਇਹਨੂੰ ਪਾਤਾ ਵਹਿਮ, ਤੇ ਭਾਜੀ ਪ੍ਰੋਬਲਮ ਕਿੱਥੇ ਹੈ ਉਹ ਅੱਗੇ ਜਾ ਕੇ ਦੱਸਾਂਗੇ। ਕਿਵੇਂ ਪ੍ਰੋਬਲਮ ਨੂੰ ਚੈੱਕ ਕਰੀਦਾ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਲੱਗੂਗਾ ਕਿ ਜਿਹੜੀ Radiator ਦਾ ਬਲੌਕ ਪਾਣੀ ਦੇ ਸਰਕਲ ਦੀ ਪ੍ਰੋਬਲਮ ਹੁੰਦੀ ਹੈ, ਫੈਨ ਪ੍ਰੋਪਰ ਚੱਲਦੇ ਜਾਂ ਨਹੀਂ ਚੱਲਦੇ, ਵਾਲ ਬਲੌਕ ਹੁੰਦਾ, ਉਹਦੇ ਚੱਲਦਿਆਂ ਅਗਲਾ ਕਹਿੰਦਾ ਵੀ ਭਾਜੀ ਕੰਪਰੈਸਰ ਹੀ ਖਰਾਬ ਹੈ, ਕੰਪਰੈਸਰ ਖਰਾਬ ਹੈ ਜੀ, ਜਾਂ ਏਸੀ ਦੀ ਸਰਵਿਸ ਹੁੰਦੀ ਹੈ, ਤੇ ਉਹਦੇ ਨਾਲ ਕਾਫੀ ਚੀਜ਼ਾਂ ਜਿਹੜੀਆਂ ਉਹ ਡਿਸਟਰਬ ਹੋ ਜਾਂਦੀਆਂ। ਇਸ ਵੀਡੀਓ ਦੇ ਵਿੱਚ ਇਹੀ ਪਤਾ ਲੱਗੂਗਾ ਵੀ ਕਿਹੜੀ ਚੀਜ਼ ਡਿਸਟਰਬ ਹੈ ਤੇ ਕਿਹੜੀ ਨਹੀਂ, ਤੁਸੀਂ ਕਿਵੇਂ ਠੀਕ ਕਰਾ ਰਹੇ ਹੋ, ਉਸ ਵਿਅਕਤੀ ਕੋਲੇ ਜਿਹਦੇ ਕੋਲੇ ਤੁਸੀਂ ਗਏ ਹੋ ਕਿੰਨੇ ਸੈਂਸਰ ਹੈ ਤੇ ਕਿਵੇਂ ਚੈੱਕ ਕਰਦਾ ਹੈ। ਸੋ ਵੀਡੀਓ ਪੂਰੀ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਐਂਡ ਕਮੈਂਟ, ਪੂਰੀ ਵੀਡੀਓ ਵੇਖਿਆ ਕਰੋ, ਤੁਹਾਨੂੰ ਸਾਰੀ ਸਮਝ ਆ ਜਾਊਗੀ। ਮਿੱਤਰੋ, ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਦੀਆਂ ਵੀਡੀਓ ਮਿਲਣਗੀਆਂ। ਦੇਖੋ, ਪ੍ਰੋਬਲਮ ਬਹੁਤ ਸਾਰੀਆਂ ਹੁੰਦੀਆਂ, ਮੈਂ ਦੱਸਦਾ ਵੀ ਕਿਵੇਂ ਪਤਾ ਲੱਗਦਾ ਗੱਡੀ ਗਰਮ ਹੋਈ ਕਿ ਨਹੀਂ ਹੋਈ। ਆ ਜਾਓ ਦੋਸਤੋ, ਜਦੋਂ ਟੈਂਪਰੇਚਰ ਆਪਾਂ ਗੱਡੀ ਦੀ ਸੁੱਚ ਲਾਉਣੇ ਆ ਤਾਂ ਰੈੱਡ ਵਾਲੀ ਸੀ ਵਾਲਾ ਮਤਲਬ ਹੈਗਾ ਟੈਂਪਰੇਚਰ ਸਾਈਨ। ਜਿੱਥੇ ਬਲੂ ਹੈ, ਜਿੱਥੋਂ ਤੱਕ ਇਹ ਗੱਡੀ ਦਾ ਗਰਮ ਹੋਇਆ ਹੋਇਆ ਬਲੂ ਚੱਲਦਾ ਪਿਆ ਤੇ it means ਠੀਕ ਹੈ। ਅਗਰ ਹਾਈ ਤੇ ਜਾਂਦਾ ਹੈ, ਐਚ ਲਿਖਿਆ ਹੋਇਆ, ਤੇ ਉੱਪਰਲੇ ਪਾਸੇ ਜਿੱਥੇ ਬਲੂ ਹੈ ਉਸ ਤੋਂ ਬਾਅਦ ਉਹ ਰੈੱਡ ਸਾਈਨ ਆ ਜਾਊਗਾ। ਜੇ ਰੈੱਡ ਸਾਈਨ ਆ ਗਿਆ ਤਾਂ ਇਹਦਾ ਮਤਲਬ ਤੁਹਾਡਾ ਗੱਡੀ ਹੀਟ ਅਪ ਹੋ ਚੁੱਕੀ ਹੈ, ਪਾਣੀ ਮੁੱਕ ਚੁੱਕਿਆ ਹੈ। ਤੁਹਾਡੀ ਗੱਡੀ ਦੇ ਵਿੱਚ ਕਿੱਥੇ ਸਮੱਸਿਆ ਹੈ ਉਹ ਡਾਇਗਨੋਸ ਕਰਨ ਦਾ ਵਿਸ਼ਾ ਹੈ। ਡਾਇਗਨੋਸ ਕਿਵੇਂ ਕਰਨਾ ਹੈ? ਪਾਣੀ ਦਾ ਅਗਰ ਸਰਕੂਲੇਸ਼ਨ ਚੱਲ ਰਿਹਾ ਹੈਗਾ ਤੇ ਗੱਡੀ ਹੀਟ ਹੋ ਰਹੀ ਹੈ ਬਾਰ-ਬਾਰ, ਆਜੋ ਉਹ ਵੀ ਆਪਾਂ ਤੁਹਾਨੂੰ ਪ੍ਰੋਸੈਸ ਸਾਰਾ ਦਿਖਾਵਾਂਗੇ। ਐਕਚੁਅਲੀ ਦੇ ਵਿੱਚ ਪ੍ਰੋਬਲਮ ਕਿੱਥੇ ਸੀਗੀ? ਸਰਵਿਸ ਕਰਾਈ, ਹਵਾ ਜਿਹੜੀ ਉਹ ਵਿੱਚ ਲੀਕ ਹੋ ਰਹੀ ਸੀ। ਜਿਹੜਾ ਹਵਾ ਦਾ ਫਲੋ ਬਾਹਰ ਤੱਕ ਫਲੋ ਕਰਨਾ ਚਾਹੀਦਾ ਸੀ ਤਾਂ ਅੰਦਰ ਡੈਸ਼ਬੋਰਡ ਦੇ ਵਿੱਚ ਲੀਕ ਕਰਕੇ ਚਿਲਡ ਕਰਦਾ ਸੀ। ਤੇ ਬਾਈ ਉਹਨਾਂ ਨੂੰ ਜਿੱਦਾਂ ਉਹਨਾਂ ਨੇ ਗੁੰਮਰਾਹ ਕੀਤਾ ਤੇ ਬਾਈ ਉਹਨੇ ਮੇਰੇ ਕੋਲ ਟਾਈਮ ਲੈ ਕੇ ਗਏ ਸੀ, ਤੇ ਆਪਾਂ ਟਾਈਮ ਦੇ ਉੱਤੇ ਜਦੋਂ ਉਹਨਾਂ ਦੀਆਂ ਸਾਰੀਆਂ ਗੱਲਾਂ ਤੇ ਸਭ ਕੁਝ ਦੇਖਿਆ ਤਾਂ ਤੁਹਾਨੂੰ ਦੱਸਦਾ ਹੈ ਵੀ ਇਹਦੇ 'ਚ ਟੈਂਪਰੇਚਰ ਕਿਵੇਂ ਚੈੱਕ ਕਰ। ਸੋ ਦੋਸਤੋ, ਬਾਨਵੇਂ ਪੁਆਇੰਟ ਛੇ ਹੈਗਾ, ਸਪੀਡ ਕੋਈ ਨਹੀਂ ਔਨ ਹੋ ਰਹੀ। ਆਪਾਂ ਇਹਨੂੰ ਪੱਖਾ ਚੈੱਕ ਕਰ ਰਹੇ ਹਾਂ। ਪੱਖਾ ਇਹਦਾ ਆਪਣੇ E C M ਨੇ ਟੈਂਪਰੇਚਰ ਮੁਤਾਬਕ ਸਾਰਾ ਕੁਝ ਸੈੱਟ ਕਰ ਲੈਣਾ। ਫੈਨ ਇੱਕ ਸਪੀਡ ਵੀ ਚੱਲੂਗੀ, ਦੋ ਵੀ ਚੱਲੂਗੀ। ਜਦੋਂ ਪਾਣੀ ਦਾ ਸਰਕੂਲੇਸ਼ਨ ਚੱਲ ਪਿਆ, ਸਰਕਲ ਬਣ ਗਿਆ, ਸਰਕਲ ਬਣਨ ਦੇ ਉੱਤੇ ਜਿਹੜਾ ਠੰਡਾ ਪਾਣੀ ਹੈ ਉਹ ਬਲੌਕ 'ਚ ਆ ਜਾਊਗਾ ਤੇ ਜਿਹੜਾ ਬਲੌਕ ਵਾਲਾ ਗਰਮ ਪਾਣੀ ਹੈ ਉਹ Radiator ਚਲਾ ਜਾਊ। ਜਦੋਂ ਠੰਡਾ ਪਾਣੀ ਥੋੜ੍ਹਾ ਜਿਹਾ ਵੀ ਇਹਨੂੰ ਵਾਲ ਨੂੰ ਮਿਲਿਆ ਤੇ ਨਾਲ ਦੀ ਨਾਲ ਟੈਂਪਰੇਚਰ ਡਾਊਨ ਕਰ ਦੇਣਾ। ਸੋ ਆਪਾਂ ਵੇਖਦੇ ਹਾਂ ਵੀ ਇਹਦੇ ਫੈਨ ਦੋ ਚੱਲਦੇ ਕਿ ਨਹੀਂ ਚੱਲਦੇ, ਕਿੰਨੇ ਤੇ ਚੱਲਦੇ। ਇਹ ਜ਼ਰੂਰੀ ਨਹੀਂ ਵੀ ਉਹ ਅਠਾਨਵੇਂ ਤੇ ਚੱਲਣ ਜਾਂ ਬਾਨਵੇਂ ਤੇ ਚੱਲਣ, ਇਹਦੀ ਆਪਣੀ ਸਿਸਟਮ ਦੀ ਇੱਕ ਮਰਜ਼ੀ ਹੈਗੀ ਹੈ। ਜਦੋਂ ਟੈਂਪਰੇਚਰ ਸੁੱਚ ਨੂੰ ਲੱਗਿਆ ਵੀ ਇਹਨੂੰ ਲੋੜ ਹੈ ਫੈਨ ਦੀ, ਇਹਨੇ ਫੈਨ ਆਟੋਮੈਟਿਕ ਦੋਨੇ ਚਲਾ ਦੇਣੇ, ਕਿਉਂਕਿ ਜਦੋਂ ਵਾਲ ਬਲਾਕ ਹੋ ਗਿਆ, ਬੰਦ ਹੋ ਗਿਆ, ਤਾਂ ਇਹਦਾ ਟੈਂਪਰੇਚਰ ਵੱਧਦਾ ਜਾਏਗਾ। ਪਚਾਨਵੇਂ ਪੁਆਇੰਟ ਛੇ ਹੋ ਗਿਆ, ਸਤਾਨਵੇਂ ਹੋਇਆ, ਠੀਕ ਹੈ। ਆ ਦੇਖੋ ਤੁਹਾਡੇ ਸਾਹਮਣੇ ਵੱਧ ਰਿਹਾ, ਛਿਆਨਵੇਂ ਹੋ ਗਿਆ, ਕਿਉਂਕਿ ਵਾਲ ਜਦੋਂ ਠੰਡਾ ਪਾਣੀ ਮਿਲਿਆ ਤਾਂ ਇਹਨੇ ਨਾਲ ਦੀ ਨਾਲ ਸਰਕੂਲੇਸ਼ਨ ਬਲੌਕ ਕਰ ਦੇਣਾ ਤੇ ਨਾਲ ਦੀ ਨਾਲ ਹੀ ਇਹਦਾ ਟੈਂਪਰੇਚਰ ਵਧਣਾ ਸ਼ੁਰੂ ਹੋ ਜਾਣਾ। ਜਦੋਂ ਜ਼ਰੂਰਤ ਹੈ ਫੈਨ ਚੱਲ ਪੈਣੇ। ਜਦੋਂ ਆਪਾਂ ਏਸੀ ਲਾਤਾ ਤੇ ਏਸੀ ਦੇ ਨਾਲ ਇਹਦੇ ਸਲੋ ਫੈਨ ਚੱਲਣ ਲੱਗ ਪੈਂਦੇ ਆ। ਸਿਸਟਮ ਸਿਰਫ ਵਾਲ ਦਾ ਜ਼ਿਆਦਾ ਹੈ। ਜਦੋਂ ਸਰਕੂਲੇਸ਼ਨ ਬਣਨਾ ਹੈ, ਸਰਕੂਲੇਸ਼ਨ ਨੇ ਹੀ ਸਿਸਟਮ ਨੂੰ ਡਿਸਾਈਡ ਕਰਨਾ ਹੈਗਾ। Radiator ਦੇ ਬਲੌਕੇਜ ਨੂੰ ਅਠਾਨਵੇਂ ਚੱਲ ਪਿਆ, ਇੱਕ ਫੈਨ ਚੱਲ ਪਿਆ। ਜੇ ਜ਼ਿਆਦਾ ਗਰਮ ਹੋਊਗੀ ਇਹ ਦੋ ਵੀ ਚੱਲ ਪੈਣਗੇ। ਹੁਣ ਨਾਲ ਦੀ ਨਾਲ ਅਠਾਨਵੇਂ ਤੋਂ ਬਾਅਦ ਇਹਦਾ ਟੈਂਪਰੇਚਰ ਘਟਣਾ ਸ਼ੁਰੂ ਹੋ ਜਾਣਾ। ਜਦੋਂ ਘਟਣਾ ਸ਼ੁਰੂ ਹੋ ਗਿਆ ਫਿਰ ਇਹ ਇੱਕ ਹੀ ਚੱਲੇਗਾ। ਜਿੱਥੇ ਆਪਾਂ ਏਸੀ ਚਲਾ ਦਾਂਗੇ ਉੱਥੇ ਇਹਦੀ ਜਿਹਦੇ ਜ਼ਰੂਰਤ ਹੈਗੀ ਹੈ ਇਹਨੇ ਦੋ ਚਲਾ ਦੇਣੇ ਹੈਗੇ ਹੈ। ਹੁਣ ਦੇਖੋ ਕਿ ਸੂਈ ਟੈਂਪਰੇਚਰ ਦੀ ਬਿਲਕੁਲ ਨਾਰਮਲ ਹੈਗੀ ਹੈ, ਪਰ ਟੈਂਪਰੇਚਰ ਪਚਾਨਵੇਂ ਆ ਗਿਆ, ਚੁਰਾਨਵੇਂ ਆ ਗਿਆ। ਏਸੀ ਚੱਲ ਪਿਆ। ਜਦੋਂ ਏਸੀ ਚੱਲ ਪਿਆ ਦੋਨੇ ਫੈਨ ਵੀ ਚੱਲ ਪਏ, ਏਸੀ ਚੱਲ ਪਿਆ, ਦੋਨੇ ਫੈਨ ਵੀ ਚੱਲ ਪਏ, ਟੈਂਪਰੇਚਰ ਵੀ ਇਕਾਨਵੇਂ ਪੁਆਇੰਟ ਸਮਥਿੰਗ। ਸੋ ਗੱਡੀ ਦੀ ਇੱਥੇ ਕੂਲਿੰਗ ਵੀ ਬਣੇਗੀ, ਫੈਨ ਦੋਨੇ ਚੱਲਦੇ। ਜਿਹੜੇ ਕਸਟਮਰ ਦਾ ਭੁਲੇਖਾ ਸੀ ਉਹ ਆਪਾਂ ਦੂਰ ਕਰਕੇ ਹੁਣ ਪ੍ਰੋਪਰ ਦੱਸਦੇ ਹਾਂ ਵੀ Radiator ਦੇ ਵਿੱਚੋਂ ਗੰਦ ਕਿੱਦਾਂ ਕੱਢੀਦਾ ਹੈਗਾ, ਉਹ ਗੰਦ ਵੀ ਦਿਖਾਉਣੇ ਤੁਹਾਨੂੰ। ਗੱਡੀ ਆਪਾਂ ਸਟਾਰਟ ਰੱਖੀ ਹੋਈ ਹੈ ਜੀ। ਗੰਦਾ ਪਾਣੀ ਤੇ ਮਿਕਸਅਪ ਹੋ ਕੇ ਇੱਕ ਵਾਰੀ ਜਿਹੜਾ Radiator ਦਾ ਗੰਦ ਤੇ ਕੈਮੀਕਲ ਉਹ ਬਾਹਰ ਕੱਢ ਲਿਆ। ਸਟਾਰਟ ਕੀਤਾ ਹੋਇਆ, ਰੋਟੇਸ਼ਨ ਬਣਾਵਾਂਗੇ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਜਿੰਨੇ ਵਾਰੀ ਲੋੜ ਹੋਈ ਉਨੇ ਵਾਰੀ ਬਣਾਵਾਂਗੇ। ਇਸ ਤੋਂ ਇਲਾਵਾ ਇਸ ਗੱਡੀ ਦੀ ਬ੍ਰੇਕਾਂ ਦਾ ਇਸ਼ੂ ਹੈ।
ਬ੍ਰੇਕ ਪੈਡ ਤੇ ਲੇਥ ਵਰਕ, ਗੱਡੀ ਰਨਿੰਗ ਹੈ। ਸੋ ਦੋਸਤੋ, ਵੀਡੀਓ ਪੂਰੀ ਦੇਖਿਆ ਕਰੋ, ਪਿਆਰ ਮੁਹੱਬਤ ਦਿਖਾਇਆ ਕਰੋ, ਜਿਹਦੇ ਨਾਲ ਤੁਹਾਡੀ ਜਨਰਲ ਨੌਲੇਜ ਵਧੇ। ਈਜ਼ੀਅਰ ਵਾਲ ਦੀ ਜੌਬ ਨੂੰ ਆਪਾਂ ਡਨ ਕਰਦੇ ਹਾਂ ਜੀ। ਤਵੇ ਖੋਲ ਲਏ ਆਪਾਂ, ਬ੍ਰੇਕਾਂ ਦਾ ਕੰਮ ਕਰਨਾ ਹੈ। ਟਰਬੋ ਚੈੱਕ ਕਰਦੇ ਹਾਂ, ਟਰਬੋ ਡਾਊਨ ਹੋਵੇ ਤਾਂ ਫਿਰ ਵੀ ਇਹ ਪਿਕਅਪ ਘਟਾਏਗਾ। ਬੇਟਾ ਚੱਲਿਓ, ਛੱਡ ਦੋ ਪੁੱਤ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਹਾਡੀ ਇੱਕ ਤਾਂ ਇਹਦੀ ਗੀਅਰ ਸ਼ਿਫਟਿੰਗ ਵਾਲਾ ਉਹ ਕੱਢਦੇ ਆ, ਸੁੱਚ ਮਿਲਦੀ ਕਿ ਨਹੀਂ ਮਿਲਦੀ, ਉਹ ਇਸ਼ੂ ਦੂਰ ਕਰਦੇ ਆ ਆਪਾਂ, ਠੀਕ ਹੈ ਜੀ।
ਓਕੇ। ਠੀਕ ਹੈ।
ਟਰਬੋ ਤੁਹਾਡਾ ਡਾਊਨ ਆ, ਪਿਕਅਪ ਆਪਾਂ ਵਧਾ ਦਾਂਗੇ, ਪਰ ਓਨੀ ਨਹੀਂ ਜਿੰਨੀ ਨਵਾਂ ਟਰਬੋ ਵਧਾਉਂਦਾ ਹੁੰਦਾ।
ਓਕੇ। ਅੱਛਾ।
ਬਹੁਤ ਸਾਰੀਆਂ ਸਮੱਸਿਆ ਜਿਹੜੀਆਂ ਤੁਸੀਂ ਲਈ ਫਿਰਦੇ ਹੋ, ਕੁਛ ਕੁ ਹੈਗੀਆਂ, ਕੁਛ ਕੁ ਗੁੰਮਰਾਹ ਕੀਤਾ ਹੋਇਆ।
ਓਕੇ।
ਕਿਹੜੀ ਜਗ੍ਹਾ ਆਏ ਭਾਜੀ?
ਪੱਟੀਆਂ।
ਨਹੀਂ, ਤੁਸੀਂ ਗੁੰਮਰਾਹ ਵਾਲੀਆਂ ਦੇਖ ਲਈਆਂ ਵੀ ਆਪਾਂ ਗੱਲ ਸਮਝਾਈ, ਤੁਹਾਡੇ ਪੱਲੇ ਪਿਆ ਕੁਛ?
ਹਾਂਜੀ, ਪਿਆ ਪਿਆ ਪਿਆ।
ਪਿਆ ਜੀ। ਆਪਾਂ ਬਹਿ ਕੇ ਟਾਕ ਕਰਦੇ ਹਾਂ, ਆਪਾਂ ਇਹ ਕੰਮ ਨੂੰ ਪ੍ਰੋਸੈਸ ਨੂੰ ਫਾਲੋ ਕਰ ਲਈਏ।
ਹਾਂਜੀ। ਠੀਕ ਹੈ।
ਉਸ ਤੋਂ ਬਾਅਦ ਇਹਦੀ ਜਿਹੜੀ ਜਿਵੇਂ ਜਿਵੇਂ ਵਨ ਬਾਈ ਵਨ ਜਿਹੜੀ ਵੀ ਜੌਬ ਹੈ, ਉਹ ਆਪਾਂ ਜੌਬ ਜੌਬ ਨੂੰ ਡਨ ਕਰਦੇ ਹਾਂ ਪੱਕਾ, ਠੀਕ ਹੈ ਭਾਜੀ?
ਹਾਂਜੀ। ਠੀਕ ਹੈ।
ਤੇ ਫਿਰ ਤੁਹਾਨੂੰ ਪ੍ਰੋਸੈਸ ਦੱਸਦੇ ਹਾਂ। ਜਿਹੜਾ ਤੁਹਾਡੇ ਟੈਂਪਰੇਚਰ ਦਾ ਮਨ ਦੇ ਵਿੱਚ ਇੱਕ ਵਹਿਮ ਪਾਇਆ ਸੀ, ਉਹ ਅੱਧਾ ਕੁ ਦੂਰ ਹੋ ਗਿਆ ਕਿ ਪੂਰਾ ਦੂਰ ਹੋ ਗਿਆ?
ਹਾਂਜੀ। ਆਲਮੋਸਟ ਪੂਰਾ ਹੀ ਦੂਰ ਹੈ, because ਜਦੋਂ ਆਪਣਾ ਬਲੋਅਰ ਹੀ ਉਹਨਾਂ ਨੇ ਕਿਹਾ ਕਿ ਸਪੀਡ ਫੜਦਾ ਵਾ ਜਦੋਂ ਲੋਡ ਆਉਂਦਾ ਵਾ, ਗਰਮ ਹੁੰਦੀ ਆ।
ਸਪੀਡ ਦਾ ਮਤਲਬ ਬਾਹਰਲੇ ਫੈਨ, ਉਹ ਆਪਾਂ ਪ੍ਰੈਕਟੀਕਲ ਕਰਕੇ ਵਨ ਟੂ ਟੈਂਪਰੇਚਰ ਥੱਲੋਂ ਤੋਂ ਲੈ ਕੇ ਉੱਪਰ ਤੱਕ ਉਹ ਆਪਾਂ ਸਾਰਾ ਹੀ ਦਿਖਾਤਾ।
ਫੈਨ। ਹਾਂਜੀ। ਹਾਂਜੀ, ਉਹ 'ਚ ਤਾਂ ਕੋਈ ਨਹੀਂ।
ਅੱਜ ਤੱਕ ਕਿਸੇ ਨੇ ਇਦਾਂ ਸਮਝਾਇਆ? ਬਹਿ ਕੇ ਗੱਲ ਕਰਦੇ ਭਾਜੀ।
ਠੀਕ।
ਦੋਸਤੋ, ਕਲਿੱਪਰ ਇੰਨਾ ਬਾਹਰ ਆ ਗਿਆ ਵੀ ਡਿਸਕਾਂ ਇੰਨੀਆਂ ਜ਼ਿਆਦਾ ਘਸੀਆਂ ਸੀਗੀਆਂ, ਕਲਿੱਪਰ ਨੂੰ ਬਾਹਰ ਕੱਢ ਕੇ ਪਿੱਛੇ ਕਰਨਾ ਪਿਆ। ਸੋ ਜਦੋਂ ਕੰਮ ਕਰਦੇ ਆ ਨਾ, ਤੇ ਕੰਮ ਦੇ ਵਿੱਚ ਐਫਰਟਸ ਬਹੁਤ ਹੁੰਦੇ ਆ। ਕਮੈਂਟ ਪਾਉਣ ਵਾਲਾ ਇੱਕ ਅਲੱਗ ਗੱਲ ਹੈ ਵੀ ਜੋ ਮਰਜ਼ੀ ਕਵੇ, ਕਿਉਂਕਿ ਜੇ ਗੱਡੀ ਦੂਰੋਂ ਚੱਲ ਕੇ ਆਈ ਹੈ ਤੇ ਮਿੱਤਰੋ ਅਸੀਂ ਤਾਂ ਕੰਮ ਹੀ ਉਹ ਜਿਹਾ ਕਰ ਦੇਣਾ, ਉਹਨੂੰ ਦੋ ਦੋ ਤਿੰਨ ਤਿੰਨ ਚਾਰ ਚਾਰ ਸਾਲ ਕਿਤੇ ਕੰਮ ਕਰਾਉਣ ਦੀ ਲੋੜ ਹੀ ਨਹੀਂ ਪੈਣੀ। ਜਿੰਨੀ ਕੁ ਪੁਰਾਣੀ ਗੱਡੀ ਨਵੇਂ ਵੇਲੇ ਚੱਲਦੀ ਹੈ, ਉਨੀ ਚੱਲਣ ਲੱਗ ਜਾਂਦੀ ਹੈ। ਸੋ ਆਜੋ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਆ ਭਾਜੀ ਤੁਹਾਡਾ?
ਵਧੀਆ।
ਭਾਜੀ, ਪਹਿਲਾਂ ਇਹ ਦੱਸੋ ਵੀ ਤੁਹਾਡਾ ਨੰਬਰ ਕਿੰਨੇ ਕੁ ਦਿਨਾਂ ਬਾਅਦ ਆਇਆ ਬੁਕਿੰਗ ਤੋਂ ਬਾਅਦ?
ਬੁਕਿੰਗ ਤੋਂ ਬਾਅਦ ਮਹੀਨਾ ਹੀ ਲੰਘ ਗਿਆ ਵਾ, ਆਲਮੋਸਟ ਮਹੀਨਾ।
ਮਹੀਨਾ ਲੰਘ ਗਿਆ। ਪਰ ਮੈਂ ਇਹ ਕਹੂੰਗਾ ਭਾਜੀ, ਫਿਰ ਵੀ ਤੁਸੀਂ ਲੱਕੀ ਪਰਸਨਸ ਹੋ।
ਅੱਛਾ।
ਗੱਡੀ ਕਿੰਨੀ ਕੁ ਭਜਾਉਣੀ ਹੈ?
ਗੱਡੀ ਮੈਂ ਅੱਸੀ ਤੋਂ ਤਾਂ ਨਹੀਂ ਖੜਦਾ ਗੱਡੀ।
ਆ ਬੇਟਾ ਨਵੇਂ ਬ੍ਰੇਕ ਪੈਡ ਦਿਓ, ਨਵੇਂ ਬ੍ਰੇਕ ਪੈਡ ਦਿਓ। ਭਾਜੀ ਇਹ ਕੀ ਦੇਖ ਰਹੇ ਹੋ?
ਬਚਿਆ ਹੀ ਨਹੀਂ, ਹੈ ਹੀ ਨਹੀਂ ਲੈਦਰ।
ਉਹ ਪਿਸਟਨ ਭਾਜੀ ਮੈਂ ਸਾਰੇ ਦਾ ਸਾਰਾ ਹੁਣੇ ਫਿੱਟ ਕਰਕੇ ਹਟਿਆ, ਠੀਕ ਹੈ ਜੀ।
ਅੱਛਾ,
ਤੇ ਆਪਾਂ ਇਹ ਮਹਿੰਦਰਾ ਦੇ ਲਿਆਂਦੇ ਆ। ਐਕਚੁਅਲੀ ਚ ਇਹਨਾਂ 'ਚ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ? ਮੈਂ ਆਪਣੇ ਵੀਵਰਸ ਨੂੰ ਪੁੱਛਦਾ ਭਾਜੀ, ਕਿੰਨਾ ਕੁ ਫਰਕ ਲੱਗਦਾ? ਮਾਈਕ ਨੇੜੇ ਲੈ ਲਿਓ, ਮਾੜਾ ਕਾਲਰ ਤੇ ਲਾ ਲਓ।
ਇਹ ਹੰਡਰਡ ਪਰਸੈਂਟ ਹੀ ਗਿਆ ਵਾ ਤਾਂ।
ਠੀਕ ਹੈ ਜੀ। ਜਦੋਂ ਮੈਂ ਇੱਕ ਵੀਡੀਓ ਸਮਝਾਇਆ ਸੀਗਾ, ਜਦੋਂ ਇਹ ਡਿਸਕ ਭਸ ਕੱਸ ਗਈ, ਆਪਾਂ ਰੂਟਰ ਵੀ ਟਰਨ ਕਰਾ ਲਿਆ, ਇਹਦਾ ਸਪੇਸ ਉਸ ਰੂਟਰ ਦੇ ਤੇ ਬ੍ਰੇਕ ਕਲਿੱਪਰ ਦੇ ਸੰਨ ਦੇ ਵਿੱਚ ਦੀ ਜਦੋਂ ਬਾਹਰ ਨਿਕਲਣ ਜੋਗਾ ਹੋ ਗਿਆ ਤੇ ਇਹਨੇ ਐ ਬਾਹਰ ਨਿਕਲ ਜਾਣਾ।
ਹਾਂਜੀ। ਹਾਂ
ਹੁਣ ਇਹਦਾ ਪਿਸਟਨ ਬਿਲਕੁਲ ਬਾਹਰ ਨਿਕਲ ਚੁੱਕਾ ਸੀ, ਤੁਸੀਂ ਦੇਖਿਆ ਸੀ ਤੇ ਬਾਗ ਤੇ ਲਿਆ ਕੇ ਬੰਨਿਆ।
ਹਾਂ ਹਾਂ।
ਤੁਹਾਡੀ ਗੱਡੀ 'ਚ ਇਸ਼ੂ ਕੁਛ ਕੁ ਤਾਂ ਹੈਗੇ ਆ, ਕੁਛ ਮਿਸਤਰੀ ਨੇ ਵਹਿਮ ਪਾਤਾ।
ਹਾਂਜੀ
ਆਪਾਂ ਪਹਿਲਾਂ ਟਾਕ 'ਚ ਜਿਵੇਂ ਪਹਿਲਾਂ ਸਵੇਰੇ ਦੱਸਿਆ ਸੀ, ਤਾਂ ਸਾਰੀ ਗੱਡੀ ਖੁੱਲੀ ਹੋਈ ਹੈ ਜੀ, ਬ੍ਰੇਕ ਖੁੱਲ ਰਹੇ ਆ, ਤਵੇ ਨੂੰ ਟਰਨ ਕਰਤਾ, ਇਹ ਬਾਅਦ ਲਾਸਟ ਟਾਈਮ ਦੇ ਉੱਤੇ ਰੂਟਰ ਟਰਨ ਹੋਇਆ ਹੈ, ਇਸ ਤੋਂ ਬਾਅਦ ਚੇਂਜ ਹੋਏਗਾ ਇਹ, ਹਾਂ ਨਵਾਂ ਪਏਗਾ।
ਹਾਂਜੀ। ਅੱਛਾ, ਇਹ ਨਵਾਂ ਹੀ ਪਊਗਾ।
ਐਕਚੁਅਲੀ 'ਚ ਕੀ ਹੈ ਵੀ ਬਹੁਤ ਸਾਰੇ ਮੇਰੇ ਜਿਹੜੇ ਸੱਜਣ ਵੇਖਣ ਵਾਲੇ ਆ, ਆਡੀਅੰਸ, ਉਹ ਇੱਕ ਮਿੰਟ ਦੀ ਰੀਲ ਵੇਖਣਾ ਚਾਹੁੰਦੇ ਆ।
ਹਾਂਜੀ।
ਸੱਚ ਕੇ ਝੂਠ ਭਾਜੀ?
ਸੱਚ ਹੀ ਆ, ਅੱਜ ਕੱਲ੍ਹ ਟਾਈਮ ਨਹੀਂ ਨਾ, ਲੋਕ ਟਾਈਮ ਨਹੀਂ ਵੇਸਟ ਕਰਨਾ ਚਾਹੁੰਦੇ।
ਟਾਈਮ ਨਹੀਂ ਵੇਸਟ ਕਰਨਾ ਚਾਹੁੰਦੇ। ਤੇ ਜਿਹੜੀ ਉਹ ਕੌਰ ਵਾਲੀ ਹੈ, ਜਿਮ ਵਾਲੀ ਹੈ ਜਾਂ ਹੋਰ ਹੈ, ਉਹ ਚਿੰਮੀ ਵਾਲੀ, ਉਹ ਕੀ ਦਿਖਾਉਂਦੀ ਤੁਹਾਨੂੰ?
ਉਹ ਫਿਰ ਉਹਨਾਂ ਦਾ ਐਂਟਰਟੇਨਮੈਂਟ ਹੈ ਨਾ।
ਜੇ ਤੁਹਾਡੀ ਜ਼ਿੰਦਗੀ ਹੈ ਤੇ ਐਂਟਰਟੇਨਮੈਂਟ ਕਰੋਗੇ ਕਿ ਵੈਸੇ ਕਰ ਲਓਗੇ?
ਜ਼ਿੰਦਗੀ ਤੇ ਮਸਟ ਹੈ ਨਾ।
ਤੇ ਭਾਜੀ ਫਿਰ ਗੱਡੀ ਜ਼ਿੰਦਗੀ ਕਿਹਦੀ ਕਿਹਦੀ ਹੈ ਨਾਲ?
ਹੂੰ।
ਤੁਸੀਂ ਡਰਾਈਵਰ ਹੋ, ਤੁਹਾਡੀ ਵਾਈਫ ਆ, ਤੁਹਾਡੇ ਬੱਚੇ ਆ, ਤੁਹਾਡੇ ਮਦਰ ਆ, ਤੁਹਾਡੇ ਫਾਦਰ ਆ।
ਹਾਂਜੀ।
ਆਪਾਂ ਕੀ ਸੋਚਦੇ ਆ?
ਨਹੀਂ, ਲਾਈਫ ਤੇ ਆਪਣੀ ਪ੍ਰੇਸ਼ੀਅਸ ਹੈ ਨਾ। ਹੂੰ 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 ਬਿਲਕੁਲ।
ਇਹਦੇ ਤੇ ਹੀ ਆ ਨਾ ਸਾਰੀ ਡਿਪੈਂਡ ਕਰਦੀ। ਆਪਾਂ ਲਈ ਕਿਉਂ ਹੈ, ਆਪਾਂ ਪਬਲਿਕ ਟਰਾਂਸਪੋਰਟ ਤੇ ਕਿਉਂ ਨਹੀਂ ਚੜੇ?
ਸੇਫਟੀ ਲਈ ਲਈ, ਸੇਫਟੀ।
ਬਈ ਅਸੀਂ ਸਹੂਲਤ ਲੈਣੀ ਹੈ, ਠੀਕ ਹੈ ਨਾ, ਸਹੂਲਤ ਲੈਣੀ ਹੈ ਤੇ ਇਹਨੂੰ ਕੰਮ ਨੂੰ ਕਰਾਉਣਾ ਪਊਗਾ।
ਹੂੰ
ਹੁਣ ਤੁਹਾਡੀ ਜਿਹੜੀ ਚੀਜ਼ ਦੇ ਵਿੱਚ ਹੱਥ ਲਾਇਆ ਕੂਲਿੰਗ ਹੁੰਦੀ ਸੀ, ਆਈ ਬੇਟਾ, ਆਈ ਬੇਟਾ, ਉਹ ਭਾਜੀ ਹੱਥ ਲਾ ਕੇ ਤੁਸੀਂ ਦੱਸਿਓ,
ਹੂੰ। ਇੱਥੇ ਆਹ ਦੋਵੇਂ ਚੀਜ਼ਾਂ ਬਹੁਤ ਜ਼ਿਆਦਾ ਕੂਲਿੰਗ ਹੁੰਦੀ ਸੀ।
ਕਵਰ ਕਰ ਲਿਆ ਬੇਟਾ ਆਹ ਵਾਲੀਆਂ। ਤੇ ਉਹਨੇ ਏਸੀ ਦੀ ਸਰਵਿਸ ਕਰਵਾ ਲਈ, ਪਰ ਉਹਨੇ ਸਕੈਨਰ ਲਾ ਕੇ ਚੈੱਕ ਕੀਤਾ?
ਹਾਂਜੀ। ਨਹੀਂ।
ਇਹ ਸਕੈਨਰ ਕਿਤੇ ਮੱਥਾ ਟੇਕਣ ਵਾਸਤੇ ਰੱਖਿਆ ਵੀ ਆਉਂਦੇ ਨੂੰ ਧੂਫ ਦੇਣੀ ਸ਼ੁਰੂ ਕਰ ਦਿਓ, ਤੇ ਵਰਤਣ ਵਾਸਤੇ ਭਾਜੀ?
ਨਹੀਂ, ਸਕੈਨਰ ਤੇ ਸਕੈਨਰ ਤੇ ਨਹੀਂ ਲਾਇਆ ਗਿਆ।
ਫਿਰ ਫਿਰ ਉਹ ਅਗਲੇ ਨੇ ਕਿਵੇਂ ਚੈੱਕ ਕਰ ਲਿਆ ਵੀ ਤੁਹਾਡੀ ਗੱਡੀ ਦਾ ਕੰਪਰੈਸਰ ਗਿਆ ਜੀ, ਤੁਹਾਡੀ ਗੱਡੀ ਦੇ ਫੈਨ ਨਹੀਂ ਚੱਲਦੇ ਜੀ, ਤੁਹਾਡੀ ਗੱਡੀ ਹੀਟ ਹੋ ਰਹੀ ਹੈ ਜੀ? ਇਹੀ ਕੁਛ ਆਖਿਆ ਕਿ ਕੁਛ ਹੋਰ ਸੀਗਾ?
ਹਾਂਜੀ।
ਕੀ ਆਖਿਆ ਸੀ ਭਾਜੀ?
ਉਹ ਪਹਿਲੋਂ ਤਾਂ ਉਹਨਾਂ ਏਸੀ ਦਾ ਪੂਰਾ ਜਿਹੜਾ ਪਿਛਲੀ ਵਾਰ ਮੈਂ ਕੰਮ ਕਰਾਇਆ, ਸਾਰਾ ਕੰਪਰੈਸਰ, ਕੋਇਲ ਸਭ ਚੇਂਜ ਕਰਵਾਈ ਆ ਉਹਨਾਂ ਤੋਂ ਹੀ।
ਅੱਛਾ ਜੀ,
ਐਰਕੀ ਜਦੋਂ ਮੈਂ ਗਿਆ ਕਿ ਕੂਲਿੰਗ ਘੱਟ ਆ, ਤੇ ਐਰਕੀ ਉਹਨਾਂ ਨੇ ਕਿਹਾ ਮੈਨੂੰ ਕਿ ਜਿਹੜਾ ਵਾ ਫੈਨ ਆ, ਉਹਦੀ ਸਪੀਡ ਹਾਈ ਨਹੀਂ ਹੁੰਦੀ, ਮਤਲਬ ਜਦੋਂ ਗਰਮ ਹੁੰਦੀ ਗੱਡੀ ਹਾਈ ਨਹੀਂ ਹੁੰਦੀ, ਉਹ ਇੱਕ ਵਾਰੀ ਚੈੱਕ ਕਰਾਓ।
ਵੀ ਸਾਡਾ ਕੋਈ ਕਸੂਰ ਨਹੀਂ, ਕਸੂਰ ਮਿਸਤਰੀ ਦਾ ਹੀ ਏ, ਸਾਡੇ ਵੱਲੋਂ ਓਕੇ ਆ।
ਹੂੰ।
ਸੱਚ ਕੇ ਝੂਠ?
ਹਾਂ, ਉਹਨਾਂ ਕਿਹਾ ਨਾ ਹੀ ਗੈਸ ਘੱਟ ਆ ਤੇ ਨਾ ਹੀ ਕੋਈ ਪ੍ਰੋਬਲਮ ਆ।
ਅੱਜ ਤੁਹਾਨੂੰ ਇੱਥੇ ਕੰਮ ਕਰਾਉਂਦਿਆਂ ਨੂੰ ਕਿੰਨਾ ਚਿਰ ਹੋ ਗਿਆ? ਸੁਬਾਹ ਦੇ ਨੂੰ
ਮੈਂ ਪੂਰੇ ਨੌ ਵਜੇ, ਦਸ ਵਜੇ ਪਹੁੰਚ ਗਿਆ।
ਤੁਹਾਡੀ ਗੱਡੀ ਦਾ ਕੰਮ ਸਾਢੇ ਗਿਆਰਾਂ ਸਟਾਰਟ ਹੋਇਆ, ਡੇਢ ਘੰਟਾ ਟੈਸਟ ਡਰਾਈਵ ਲਿਆ, ਪੁੱਠਾ ਕਰ, ਸਿੱਧਾ ਕਰ, ਇਹ ਕਰ, ਉਹ ਕਰ।
ਹਾਂਜੀ। ਹਾਂਜੀ। ਹੂੰ।
ਹੁਣ ਤੁਸੀਂ ਇੱਥੇ ਦੇਖਿਆ, ਤੁਹਾਨੂੰ ਕੀ ਡਿਫਰੈਂਟ ਲੱਗਿਆ? ਮੈਂ ਗੱਲਾਂ ਥੋੜੀਆਂ ਵੀ ਕਰ ਸਕਦਾ, ਗੱਲਾਂ ਦਾ ਕੜਾਹ ਨਹੀਂ ਹੈਗਾ।
ਹੂੰ। ਹਾਂਜੀ।
ਐਕਚੁਅਲੀ ਚ ਲੋਕਾਂ ਨੂੰ ਅਵੇਅਰ ਕਰਨੇ ਚਾਹੁੰਦਾ ਅਸੀਂ।
ਨਹੀਂ, ਇੱਥੇ ਤੇ ਆ ਕਿ ਮਤਲਬ ਕਿ ਜਦੋਂ ਤੁਸੀਂ ਟਾਈਮ ਗੱਡੀ ਪਹਿਲੋਂ ਟੈਸਟ ਡਰਾਈਵ ਲਈ ਆ ਪੂਰਾ, I think ਪੰਦਰਾਂ ਵੀਹ ਕਿਲੋਮੀਟਰ ਮਿਨੀਮਮ ਲਈ ਹੋਣੀ ਟੈਸਟ ਡਰਾਈਵ, ਫਿਰ ਛੋਟੇ ਗੇਅਰ, ਵੱਡੇ ਗੇਅਰ, ਬ੍ਰੇਕਾਂ ਲਾ ਲੂ ਕੇ ਸਭ ਤੁਸੀਂ ਚੈੱਕ ਕਰਕੇ ਆਏ ਜੇ।
ਟੈਂਪਰੇਚਰ ਦਾ ਕਿੰਨੇ ਰੀ ਫੈਨ ਥੱਲੇ ਉੱਪਰ।
ਉਹ ਵੀ ਤਾਂ ਤੁਸੀਂ ਨਾਲ ਹੀ ਕੰਪਿਊਟਰ ਲਾਇਆ ਸੀ ਉੱਥੇ ਤੇ ਉਹ ਵੀ ਚੈੱਕ ਕਰਦੇ ਰਹੇ ਕਿੰਨਾ ਵਧਣ ਦਿਆ ਟੈਂਪਰੇਚਰ, ਮੈਕਸਿਮਮ ਕਿੰਨਾ ਗਿਆ।
ਮੈਂ ਆਡੀਅੰਸ ਨੂੰ ਕਹਿਣਾ ਚਾਹਣਾ ਜਿਹੜੇ ਟੈਲੀਫੋਨ, ਕਿੰਨੇ ਪੈਸੇ ਭਾਜੀ? ਫਿਰ ਉਹਦੇ ਬਈ ਬੋਲਦਾ ਕਿਵੇਂ ਆ ਤੂੰ? ਮੈਂ ਬੋਲਦਾ ਨਹੀਂ ਗਲਤ, this is a wrong question.
ਨਹੀਂ, ਜਦੋਂ ਤੱਕ ਗੱਡੀ ਨਹੀਂ ਵੇਖੋਗੇ ਉਹਨੇ ਚਿਰ ਤੁਸੀਂ ਨਹੀਂ।
ਮੈਨੂੰ ਕੀ ਪਤਾ ਭਾਜੀ, ਤੁਸੀਂ ਕਿਸੇ ਨੂੰ ਪੁੱਛਦੇ, ਹਾਂ ਭਾਈ ਕੁਲਚਾ ਕਿੰਨੇ ਦਾ? ਉਹ ਕਹਿੰਦਾ ਬਾਊ ਜੀ ਚਾਲੀ ਰੁਪਈਆਂ ਦੀ ਪਲੇਟ।
ਹੂੰ।
ਤੁਸੀਂ ਉੱਥੇ ਦਸ ਖਾ ਜਾਓ। ਤੁਸੀਂ ਕੁਲਚਿਆਂ ਦੀ ਥਾਂ ਤੇ ਉਹਦੇ ਕੋਲ ਹੋਰ ਪਨੀਰ ਵਾਲੇ ਪਕੌੜੇ ਬਣਦੇ ਪਏ ਆ, ਉਹ ਮਹਿੰਗੇ ਹੋਣ।
ਹੂੰ। ਹੂੰ।
ਜਿੰਨੇ ਕਿ ਗੱਡੀ ਨੂੰ ਫਰੋਲਦੇ ਨਹੀਂ, ਏ ਤੋਂ ਲੈ ਕੇ ਜ਼ੈਡ ਤੱਕ ਚੈੱਕ ਨਹੀਂ ਕਰਦੇ, ਜਿਹੜਾ ਆਡੀਅੰਸ ਪੁੱਛਦੀ ਉਹਦਾ ਕੁਐਸਚਨ ਰੋਂਗ ਹੈ। ਮੈਂ ਟੀਆਰਪੀ ਘੱਟ ਜੇ ਮੈਨੂੰ ਕੋਈ ਫਰਕ ਨਹੀਂ, ਮੇਰੇ ਕੋਲ ਕੰਮ ਨਹੀਂ ਘੱਟ ਹੈਗਾ।
ਹਾਂਜੀ।
ਮੈਨੂੰ ਵੀਡੀਓ ਵੇਖਣ ਵਾਲੇ ਕਿਸੇ ਦਾ ਕਮੈਂਟ ਜਾਂ ਕੁਛ, ਮੈਨੂੰ ਉਹਨਾਂ ਦੀ ਜੱਜਮੈਂਟ ਨਹੀਂ ਚਾਹੀਦੀ।
ਹੂੰ।
ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ, ਜੇ ਕੰਮ ਕਰਦੇ ਆ ਤਾਂ ਰਿਜ਼ਲਟ ਦੇ ਕੇ ਤੋਰੀਦਾ, ਠੀਕ ਹੈ ਨਾ?
ਉਹ ਤੇ ਆਬਵੀਅਸ ਹੀ ਹੈ। ਹੂੰ।
ਜੇ ਤਾਂ ਮੈਂ ਜਾਣਾ ਹੋਵੇ ਇਹਦੀ ਵੀਡੀਓ ਦੇ ਪੈਸਿਆਂ ਤੇ, ਫਿਰ ਤਾਂ ਮੈਂ ਇਹਦੇ ਚ ਮਿੱਠੀਆਂ ਚੁੰਮੀਆਂ, ਫੱਫੀਆਂ ਖੱਪੀਆਂ, ਗੱਬੀਆਂ ਬਾਰਾਂ, ਕੋਈ ਜ਼ਰੂਰਤ ਨਹੀਂ, ਠੀਕ ਹੈ ਨਾ?
ਹੂੰ। ਹੂੰ। ਸਹੀ ਹੈ।
ਐਕਚੁਅਲੀ 'ਚ ਕੀ ਹੈ, ਲੋਕੀ ਅਵੇਅਰ ਨਹੀਂ ਹੈਗੇ। ਅੱਛਾ ਜੀ, ਉਹ ਯਾਰ ਮਿਸਤਰੀ ਘਸਾ ਕੇ ਪਾ ਦੇ,
ਨਹੀਂ, ਐਕਚੁਅਲੀ ਇਹ 'ਚ ਕੀ ਹੈ, ਮੈਂ ਲਾਸਟ ਜਦੋਂ ਮੈਂ ਜਦੋਂ ਸਰਵਿਸ ਕਰਾਉਣਾ, ਮੈਂ ਹਮੇਸ਼ਾ ਡਿਸਕਾਂ ਦਾ ਆਉਂਦਾ ਹੁੰਦਾ, ਚੈੱਕ ਕਰੋ। ਲਾਸਟ ਟਾਈਮ ਮੈਂ ਜੋ ਕਰਾਇਆ ਤੇ ਮਿਸਤਰੀ ਨੇ ਆਖਿਆ ਮੈਨੂੰ ਨਹੀਂ ਲੋੜ ਨਹੀਂ ਆ।
ਲੋੜ ਨਹੀਂ ਆ, ਤੁਹਾਡੇ ਸਾਹਮਣੇ ਆ।
ਹਾਂ, ਤੇ ਐਰਕੀ ਐਰਕੀ ਜੇ ਮੈਨੂੰ ਪਿਛਲੀ ਵਾਰ ਉਹਨੇ ਕਿਹਾ ਹੁੰਦਾ, ਮੈਂ ਉਸੇ ਵੇਲੇ ਚੇਂਜ ਕਰਾ ਦੇਣਾ ਸੀ।
ਨਹੀਂ ਜੀ, ਇੱਕ ਨਹੀਂ, ਦੇਖੋ ਜੇ ਉਹਨੇ ਮੂਹਰਲੀ ਆ ਡਿਸਕ ਦੇਖੀ, ਤੈਨੂੰ ਅੰਦਰਲੀ ਦਾ ਕੀ ਪਤਾ?
ਹੂੰ।
ਨਿਰਮਲ ਬਾਬਾ
ਉਹ ਉਹਨੇ ਮੈਨੂੰ ਇਹ ਨੌਲੇਜ ਨਹੀਂ ਹੈਗੀ ਕਿ ਉਹਨੇ ਕੀ ਵੇਖੀ ਕਿ ਨਹੀਂ ਵੇਖੀ।
ਭਾਈ, ਇਹ ਚ ਦੋ ਡਿਸਕਾਂ ਹੁੰਦੀਆਂ, ਇੱਕ ਅੱਗੇ ਤੇ ਇੱਕ ਬਾਹਰ।
ਹੂੰ। ਅੱਛਾ, ਉਹਨੇ ਅਗਲੀ ਵੇਖੀ ਹੈ।
ਆ ਜਾਓ ਜੀ, ਅੱਗੇ ਤੇ ਬਾਹਰ ਦਾ ਮੈਂ ਫਰਕ ਦੱਸ ਦੇਣਾ। ਬੇਟਾ ਪਰਾਂ ਹਟੀ ਪੁੱਤਰ ਓਏ, ਇੱਕ ਆਪਾਂ ਇੱਥੇ ਆ ਜਾ, ਮੂਹਰਲੇ ਤੇ ਆ ਜਾ ਬੇਟਾ, ਮਜ਼ੇ ਵਾਲੀ ਗੱਲ ਦੱਸੀ ਜੀ। ਆਹ ਤਾਂ ਫਰੰਟ ਤੋਂ ਦੇਖੀ ਜੀ, ਇੱਥੋਂ ਦੀ ਨਿਗਾਹ ਮਾਰ ਲਈ ਜੀ, ਆਹ ਉੱਥੇ ਆਹ ਉਂਗਲ ਇੱਧਰ ਪਾਓ ਜੀ, ਇੱਥੇ ਉਂਗਲ, ਇਹ ਲਓ ਜੀ ਤੁਹਾਡੀ ਪਈ ਆ ਜੀ ਡਿਸਕ।
ਹਾਂਜੀ ਹਾਂਜੀ। ਹਾਂ।
ਤੇ ਬਾਈ ਜੀ ਅੰਦਰਲੇ ਪਾਸੇ ਪਿਸਟਨ ਆ ਪਿਆ, ਕਿੱਡਾ ਆ ਪਿਆ ਪਿਸਟਨ, ਆ ਪਿਆ ਪਿਸਟਨ।
ਹੂੰ।
ਤੇਲ ਦਾ ਪ੍ਰੈਸ਼ਰ ਹੀ ਉਹ ਤੇ ਪੈਂਦਾ, ਜਿਹੜੀ ਕਿ ਇਹ ਅੰਦਰ ਲੱਗੀ ਹੋਈ ਆ, ਅੰਦਰ ਲੱਗੀ ਐ, ਇਸ ਥਾਂ ਤੇ ਚੱਲੀ ਹੈ।
ਹੂੰ। ਹੂੰ।
ਇਹ ਦਿਸ ਗਈ ਉਹਨੂੰ?
ਨਾ।
ਤੁਹਾਡੇ ਲਾਈਵ ਵੀਲ ਪਾਏ ਆ?
ਨਹੀਂ।
ਨਹੀਂ, ਤੇ ਫਿਰ ਕਿਵੇਂ ਦਿਸ ਗਈ?
ਨਹੀਂ। ਨਹੀਂ, ਉਹਨੇ ਇਦਾਂ ਹੀ ਵੇਖ ਕੇ ਕਿ ਹਾਂ ਠੀਕ ਹੈ, ਹੈਗੀ ਆ।
ਮਿੱਤਰੋ, ਇੱਕ ਵਾਰੀ ਤਾਂ ਕੈਮੀਕਲ ਪਾ ਕੇ ਇਹਦਾ ਬਾਹਰ ਕੱਢ ਲਿਆ, ਹੁਣ ਇਹਨੂੰ ਪਾਣੀ ਦੇ ਫਲੋ ਦੇ ਨਾਲ ਇਹਦਾ Radiator ਬਲੌਕ ਉਹ ਪ੍ਰੋਪਰ ਕਲੀਨ ਕਰਦੇ ਪਏ, ਕਿਉਂਕਿ ਕਮੈਂਟ ਪਾਉਣ ਵਾਲਾ ਅਲੱਗ ਗੱਲ ਹੈ। ਜਦੋਂ ਇਹਦੇ ਵਿੱਚ ਕੈਮੀਕਲ ਪਾਤਾ ਨਾ, ਇਹ ਨਹੀਂ ਹੈਗਾ ਵੀ ਕੈਮੀਕਲ ਪਾਤਾ ਤੇ ਜੌਬ ਹੋ ਗਈ ਡਨ ਮਿੱਤਰੋ, ਕੂਲੈਂਟ ਪਾ ਦਿਓ, ਨਹੀਂ। ਫਿਰ ਇਹ ਕਿੱਥੇ ਜੰਮਿਆ ਹੋਇਆ, ਇਹਦੇ ਵਿੱਚ ਪਾਣੀ ਦਾ ਪ੍ਰੈਸ਼ਰ ਕਿਵੇਂ ਮਾਰੀਦਾ, ਇਹਦੀਆਂ ਪਾਈਪਾਂ ਵਿੱਚ ਦੀ ਗੰਦ ਕਿੱਦਾਂ ਨਿਕਲਦਾ, ਉਹ ਪੂਰਾ ਪ੍ਰੋਸੈਸ ਵੇਖੋ। ਠੀਕ ਹੈ, ਕੰਮ ਕਰਦੇ ਆ, ਪੈਸੇ ਲੈਣੇ ਆ ਭਾਜੀ। ਜੇ ਕੰਮ ਹੀ ਨਹੀਂ ਕਰਾਂਗੇ ਤੇ ਪੈਸੇ ਲਵਾਂਗੇ ਕਾਹਦੇ? ਕਸਟਮਰ ਸਾਨੂੰ ਪੈਸੇ ਦੇਊਗਾ ਕਾਹਦੇ ਜੇ ਅਸੀਂ ਉਹਦੀ ਜੌਬ ਨੂੰ ਪ੍ਰੋਪਰ ਡਨ ਹੀ ਨਹੀਂ ਕਰਦੇ? ਉਹ ਪਾਈਪ ਉਤਾਰ ਲਈ, ਦੋਨੇ ਪਾਈਪਾਂ Radiator ਦੀਆਂ, ਬਲੋਕ ਦੀਆਂ ਸਾਰੀਆਂ ਉਤਾਰ ਲਈਆਂ। ਸਾਰਿਆਂ 'ਚ ਮਜ਼ੇਦਾਰ ਗੱਡੀ ਸਟਾਰਟ ਕਰਕੇ ਪ੍ਰੈਸ਼ਰ, ਵਾਟਰ ਪੰਪ ਦਾ ਪ੍ਰੈਸ਼ਰ ਆ ਦੇਖੋ ਕਿੱਦਾਂ ਜੰਗਾਲ ਨਿਕਲਦਾ ਪਿਆ, ਕਿਉਂਕਿ ਐਫਰਟਸ ਕਰਨੇ ਪੈਂਦੇ ਆ। ਜੀ ਤਾਂ ਮੇਰਾ ਵੀ ਕਰਦਾ ਭਾਜੀ, ਮੇਰੀ ਉਮਰ ਬਹੁਤ ਹੋ ਗਈ ਹੈ, ਮੈਂ ਵੀ ਏ ਸੀ ਵਾਲੇ ਕਮਰੇ 'ਚ ਬਹਿ ਜਾ, ਪਰ ਜਿੰਨਾ ਕੁ ਲੋਕ ਪਿਆਰ ਕਰਦੇ ਆ, ਆਪਾਂ ਵੀਡੀਓ ਪਾ ਕੇ ਉਹਨਾਂ ਨੂੰ ਸਮਝਾਉਂਦੇ ਰਵਾਂਗੇ। ਦੇਖੋ ਹੁਣ ਪ੍ਰੈਸ਼ਰ ਲਾਤਾ ਮੇਨ ਆ, ਮੇਨ ਪ੍ਰੈਸ਼ਰ ਲਾਤਾ। ਇਹਦੇ ਉੱਪਰ ਕੱਪੜੇ ਦੇ ਥੱਲੇ ਇੱਕ ਪਾਈਪ ਹੈ, ਕੱਪੜੇ ਦੇ ਥੱਲੇ ਇੱਕ ਪਾਈਪ ਲਾਤਾ Radiator ਦੇ ਵਿੱਚ ਜਿਹੜਾ ਸਰਕੂਲੇਸ਼ਨ ਦੇ ਰਹੀ ਹੈ, ਤੇ ਉਹ ਸਰਕੂਲੇਸ਼ਨ ਨੂੰ ਪ੍ਰੋਪਰ ਹਾਈ ਪ੍ਰੈਸ਼ਰ ਦੇ ਕੇ ਇਹਦੇ ਚੋਂ ਜਰ ਕੱਢ ਰਹੇ ਆ। ਅਸੀਂ ਜਾਂਦੇ ਵੀਰ ਜੀ ਜੜ ਤੱਕ, ਜਿੰਨਾ ਚਿਰ ਜੜ ਤੱਕ ਨਹੀਂ ਜਾਵਾਂਗੇ ਤੇ ਰਿਜ਼ਲਟ ਨਹੀਂ ਮਿਲਣਗੇ। ਆਪਾਂ ਹੁਣ ਵੀਰ ਉਹਨਾਂ ਨੂੰ ਵੀ ਪੁੱਛਾਂਗੇ, ਭਾਜੀ ਤੁਸੀਂ ਕੀ ਕਹਿੰਦੇ ਹੋ? ਠੀਕ ਹੈ ਨਾ, ਜਿੰਨਾ ਗੰਦ ਨਿਕਲ ਰਿਹਾ ਤੇ ਭਾਈ ਸਾਹਿਬ ਕੰਮ ਕਰਨ ਤੋਂ ਬਾਅਦ ਤਾਂ ਫਿਰ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਗਾਹਕ ਦਾ ਤਾਂ ਵੈਸੇ ਨਹੀਂ ਸਾਡੇ ਕੋਲੇ ਆਉਣ ਦਾ ਹੱਕ ਬਣਦਾ, ਕਿਉਂਕਿ ਕੰਮ ਹੀ ਐਡਾ ਵਧੀਆ ਕਰਤਾ।
ਏਸੀ ਵਾਲਾ Radiator
ਜੇ ਕੰਮ ਵਧੀਆ ਕਰਤਾ ਤੇ ਵੀਰੇ ਫਿਰ ਗਾਹਕ ਨੇ ਕਰਨ ਕੀ ਆਉਣਾ?
ਉਹ ਭਾਜੀ Radiator ਵਾਲਾ Radiator ਤੋਂ ਆ ਰਿਹਾ।
ਹੁਣ ਕਸਟਮਰ ਨੂੰ ਪੁੱਛਦੇ ਆਪਾਂ।
ਏਸੀ ਏਸੀ
ਨਹੀਂ ਸਾਰੇ Radiator ਹੁੰਦਾ।
ਇਹ ਮੇਨ Radiator ਆ ਨਾ,
ਹਾਂਜੀ ਭਾਜੀ, ਕੀ ਕਹਿੰਦੇ ਹੋ?
ਸਾਹਮਣੇ ਹੀ ਆ ਤੁਹਾਡੇ, ਕਹਿਣਾ ਕਿ
ਨਹੀਂ, ਤੁਸੀਂ ਕੀ ਕਹਿੰਦੇ ਹੋ? ਆਡੀਅੰਸ ਤਾਂ ਦੇਖੂਗੀ।
ਨਹੀਂ। ਆਡੀਅੰਸ ਠੀਕ ਹੈ, ਪਰ ਐਕਚੁਅਲੀ ਨਾ ਇਹ 'ਚ ਮਿਸਤਰੀ ਨਾ ਐਫਰਟ ਨਹੀਂ ਲੈਂਦੇ ਇਹ 'ਚ। ਮੈਨੂੰ ਮੈਂ ਹਮੇਸ਼ਾ ਜਦੋਂ ਗੱਡੀ ਦਾ ਕੰਮ ਕਰਾਉਣ ਚਾਹੁੰਦਾ ਨਾ, ਮੈਂ ਆਪ ਕਹਿੰਦਾ ਹੁੰਦਾ ਕਿ ਕਰੋ, ਬਟ ਜਦੋਂ ਰਿਪਲਾਈ ਮਿਲਦਾ ਇਹਦੀ ਕੋਈ ਲੋੜ ਨਹੀਂ ਆ, ਇਹ ਬਸ ਇਹਦੀ ਤੇਲ ਹੀ ਪਾਉਣਾ ਹੁੰਦਾ ਵਾ।
ਤੁਸੀਂ ਇੱਥੇ ਦੱਸੋ ਵੀ ਪ੍ਰੀਤ ਮੋਟਰ ਵਾਲੇ ਕਹਿੰਦੇ ਆ।
ਨਹੀਂ, ਤੁਸੀਂ ਤੇ ਸਗੋਂ ਦੱਸਿਆ ਵਾ ਕਿ ਆਹ ਵੀ ਖੁੱਲ੍ਹਣਾ, ਆਹ ਵੀ ਖੁੱਲ੍ਹਣਾ, ਆਹ ਵੀ ਖੁੱਲ੍ਹਣਾ, ਤਾਂ ਹੀ ਤੁਹਾਨੂੰ ਮੈਂ ਆਖਿਆ ਸੀ ਕਿ ਜੋ ਤੁਸੀਂ ਕਰਨਾ ਚਾਹੁੰਦੇ ਤੇ ਕਰੋ।
ਭਾਜੀ, ਜਿੰਨਾ ਚਿਰ ਵਾਈਟ ਨਹੀਂ ਆਂਦਾ, ਓਨਾ ਚਿਰ ਆਪਾਂ ਇਹਦਾ ਖੜਾ ਨਹੀਂ ਛੱਡਣਾ। ਫਿਰ ਚੱਲੋ ਬੇਟਾ। ਲਓ ਸਰ, ਆਪਣਾ ਇੱਧਰ ਵਾਈਟ ਆਉਣਾ ਸ਼ੁਰੂ ਹੋ ਗਿਆ ਪਾਣੀ।
ਭਾਜੀ ਕੀ ਹਾਲ ਚਾਲ ਹੈ?
ਵਧੀਆ ਭਾਜੀ।
ਭਾਜੀ ਉਹ ਫੈਂਟਾ ਤੁਹਾਡੀ ਫੈਕਟਰੀ ਲੱਗੀ ਹੋਈ ਸੀਗੀ ਤੇ ਬੋਤਲਾਂ ਬਾਤਲਾਂ ਵੀ ਭਰਦੇ ਸੀ ਫੈਂਟੇ ਦੀਆਂ।
ਹਾਂਜੀ ਹਾਂਜੀ, ਦੋ ਤਿੰਨ ਸਾਲ ਹੋ ਗਏ ਲੱਗਦਾ ਬੰਦ ਹੀ ਆ ਇਹ ਫੈਂਟਾ।
ਭਾਜੀ ਕੀ ਮਹਿਸੂਸ ਕੀਤਾ ਹਾਸਾ ਖੇੜਾ ਸੀ?
ਇਹ ਇੱਕ ਤੇ ਮੇਨਟੇਨੈਂਸ ਇਹਦੀ ਨਾ ਪ੍ਰੋਪਰ ਹੋਈ ਆ ਮੇਰੇ ਹਿਸਾਬ ਨਾਲ ਤਿੰਨਾਂ ਚੌਂ ਸਾਲਾਂ ਬਾਅਦ ਗੱਡੀ ਦੀ।
ਰਾਈਟ ਭਾਜੀ।
ਹਾਂਜੀ, ਤੇ ਗੱਡੀ ਮੂੰਹ ਬੋਲਦੀ ਆ, ਆਵਾਜ਼ ਵੀ ਜਿੱਦਾਂ ਪੁਣ ਕੇ ਨਹੀਂ ਆਉਂਦੀ ਆਵਾਜ਼, ਫਿਲਟਰਡ ਆਵਾਜ਼ ਗੱਡੀ ਦੀ, ਸਾਫ਼ ਇੱਕਦਮ ਕਲੀਅਰ ਉਹ ਆਉਂਦੀ ਆਵਾਜ਼ ਹੁਣ ਪ੍ਰੈਜ਼ੈਂਟਲੀ।
ਓਕੇ, ਠੀਕ ਹੈ ਭਾਜੀ।
ਤੇ ਬਾਕੀ ਤੁਹਾਡੀ ਸਰਵਿਸ ਵੱਲੋਂ ਐਕਸੀਲੈਂਟ ਆ। ਇਹ ਨਹੀਂ ਕਿ ਤੁਸੀਂ ਦਸ ਗੱਡੀਆਂ ਖਿਲਾਰ ਲਈਆਂ ਤੇ ਸਾਰੇ ਮੂੰਹ ਵੱਲ ਵੇਖਣ ਦੇ ਆ। ਜਿਹੜੀ ਤੁਸੀਂ ਗੱਡੀ ਖਿਲਾਰੀ ਆ, ਉਹ 'ਤੇ ਪ੍ਰੋਪਰ ਜਿੰਨੇ ਚਿਰ ਗੱਡੀ ਖਲੋਤੀ ਆ, ਦੋ ਬੰਦੇ ਕੰਮ ਕਰਦੇ ਸੀ। ਇਹ ਨਹੀਂ ਕਿ ਗੱਡੀ ਖਲੋਤੀ ਆ ਤੇ ਕੋਈ ਵੇਖਣ ਨਹੀਂ ਦਿਆ। ਤੁਹਾਡੀ ਪੂਰੀ ਅਟੈਂਡੈਂਸ ਸੀ ਗੱਡੀ 'ਤੇ, ਕਿਹੜੀ ਚੀਜ਼ ਖੁੱਲ੍ਹਣ ਦਈ ਆ, ਕਿਹੜੀ ਚੀਜ਼ ਪਾਉਣ ਦਾ ਆ, ਸਭ ਕੁਛ ਮਤਲਬ ਅਟੈਂਡੈਂਸ ਬਿਲਕੁਲ ਸਹੀ ਸੀ। ਤੇ ਮੇਰਾ ਵੀ ਟਾਈਮ ਪਤਾ ਨਹੀਂ ਲੱਗਾ ਕਦੋਂ ਨਿਕਲ ਗਿਆ।
ਨਹੀਂ ਭਾਜੀ, ਦੋ ਗੱਲਾਂ ਦੱਸੋ ਵੀ ਖਪੀ ਦਾ ਬਹੁਤ ਹੈ, ਇਹਨੂੰ ਫੋਨ ਨੂੰ ਦੋ ਮਿੰਟ ਬੰਦ ਕਰ ਲਓ।
ਹਾਂਜੀ
ਤੁਸੀਂ ਨੇਵੀ ਚੋਂ ਪ੍ਰੋਪਰ ਮਾੜਾ ਆਪਦਾ ਇੰਟਰੋਡਿਊਸ ਕਰਵਾ ਦਿਓ।
ਹਾਂਜੀ ਮੈਂ ਕੈਪਟਨ ਆ ਨੇਵੀ 'ਚ, ਮਰਚੈਂਟ ਨੇਵੀ 'ਚ, ship captain.
ਓਕੇ ਸਰ, ਓਕੇ ਜੀ।
I used to sail on oil tankers. ਜਿਹੜੇ ਸ਼ਿਪ ਆਇਲ ਕੈਰੀ ਕਰਦੇ ਆ, ਉਹਨਾਂ 'ਤੇ ਮੈਂ ਕੈਪਟਨ ਆ ਤੇ ਮੈਨੂੰ ਅਰਾਊਂਡ ਬਾਰਾਂ ਤੇਰਾਂ ਸਾਲ ਹੋ ਗਏ ਜੌਬ ਕਰਦੇ ਨੂੰ।
ਜਿਹੜਾ ਕੁਝ ਭਾਜੀ ਅੱਜ ਖਪੇ ਆ, ਤੁਹਾਨੂੰ ਕਿਸੇ ਨੇ ਕਿਹਾ ਵੀ ਬਾਈ ਜੀ ਆਜੋ ਕਰ ਦਈਏ, ਪੈਸੇ ਅਸੀਂ ਵੀ ਬਣਾ ਲੈਣ ਦੋ, ਅਸੀਂ ਵੀ ਮਿਸਤਰੀ ਹਾਂ?
ਨਹੀਂ, ਮੈਨੂੰ ਕਿਹਾ ਹੀ ਨਹੀਂ ਅਜੇ ਤੱਕ ਕਿਸੇ ਨੇ। ਮੈਂ ਤੇ ਮਿਸਤਰੀਆਂ ਕੋਲ ਜਾ ਜਾ ਕੇ ਹਮੇਸ਼ਾ ਆਂਦਾ ਰਿਹਾ ਕਿ ਗੱਡੀ ਦੀ ਪ੍ਰੋਪਰ ਸਰਵਿਸ ਕਰੋ, ਤੇ ਉਹ ਮੈਨੂੰ ਇਹੀ ਕਹਿੰਦੇ ਰਹੇ ਆ ਕਿ ਬਸ ਇਹਦਾ ਤੇਲ ਹੀ ਪਾਈਦਾ ਵਾ ਤੇ ਆਹ ਕੋ ਬਸ ਬੈਟਰੀ ਦਾ ਪਾਣੀ ਚੈੱਕ ਕਰੀਦਾ ਵਾ, ਬਸ ਹੋਰ ਕੋਈ ਮੇਨਟੇਨੈਂਸ ਨਹੀਂ ਹੁੰਦੀ, ਹੋਰ ਕੁਝ ਕੰਮ ਨਹੀਂ ਕਰੀਦਾ।
ਹੋਰ ਨਹੀਂ ਕੁਝ ਕੰਮ ਕਰੀਦਾ।
ਮੈਂ ਤੇ ਆਪ ਡਿਸਕਾਂ ਖਲੋਂਦਾ ਰਿਹਾ ਵਾਂ, ਮਿਸਤਰੀਆਂ ਨੂੰ ਪੁੱਛਦਾ ਰਿਹਾ ਕਿ ਡਿਸਕ ਖੋਲੋ ਇਹਦੀ, ਚੈੱਕ ਕਰੋ, ਹਾਂ ਚੈੱਕ ਕਰੋ ਕਿ ਕਿੰਨੀ ਥਿਕਨੈਸ ਆ।
ਕੀ ਹੁੰਦੇ ਨੇ ਭਾਜੀ? ਡਿਸਕ ਖੋਲੋ, ਹਾਂ ਰਾਈਟ।
ਉਹ ਮੈਨੂੰ ਤੇ ਟਾਇਰ ਘੁਮਾਓ, ਟੇਢਾ ਕਰੋ, ਵੇਖ ਕੇ ਆਖ ਦਿੰਦੇ ਰਹੇ ਆ, ਨਹੀਂ ਨਹੀਂ ਠੀਕ ਹੈ, ਲੋੜ ਨਹੀਂ ਇਹਦੀ ਡਿਸਕ, ਲੋੜ ਨਹੀਂ, ਚੇਂਜ ਕਰਨ ਦੀ ਲੋੜ ਨਹੀਂ ਹੈਗੀ ਥਿਕਨੈਸ। ਉਹ ਅੱਜ ਪਤਾ ਲੱਗਾ ਜਿਹੜੀ ਅੰਦਰਲਾ ਵਾਲੀ ਸੀ ਉਹ ਪੂਰੀ ਕਸੀ ਸੀ, ਬਾਹਰ ਵਾਲੀ ਦਿਖਣ ਦੀ ਸੀ ਕਿ ਮੋਟੀ ਆ, ਤੇ ਜਿਹੜੀ ਦਿਖਦੀ ਨਹੀਂ ਆ ਉਹ ਪੂਰੀ ਘਸ ਗਈ ਸੀ। ਤੇ ਹੁਣ ਇਹ 'ਚ ਹੁਣ ਮੈਂ ਤਾਂਹੀਓ ਮੈਂ ਏਡੀ ਦੂਰੋਂ ਚੱਲ ਕੇ ਆਇਆ ਕਿ ਮੈਨੂੰ ਹਾਂਜੀ
ਤੁਸੀਂ ਏਸੀ ਦਾ ਕੰਮ ਕਰਾਇਆ, ਇਹ ਉਦਣ ਹੈਪੀ ਹੋ? ਕਿੰਨਾ ਕੁ ਖੁਸ਼ ਹੋ ਕੇ ਦਿਖਾ ਦਿਓ, ਕਿੰਨਾ ਕੁ ਹੈਪੀ ਹੋ?
ਫੁੱਲ ਹੈਪੀ ਜੀ। ਮੈਨੂੰ ਕਿ ਮਤਲਬ ਕਿ ਜੋ ਮੈਂ ਚਾਹੁੰਦਾ ਹਾਂ ਨਾ, ਸਪੈਸ਼ਲ ਆਇਆ ਸੱਠ ਸੱਤਰ ਕਿਲੋਮੀਟਰ ਦੂਰ ਇੱਥੇ, ਤੇ ਉਹ ਮੈਂ ਪੂਰਾ ਸੈਟੀਸਫਾਈ ਹੋ ਕੇ ਚੱਲਿਆ ਵਾਂ।
ਹਾਂਜੀ,
ਤੇ ਹੁਣ ਫਿਊਚਰ 'ਚ ਵੀ ਇੱਥੇ ਹੀ ਆਉਣਾ ਵਾ, ਹੋਰ ਕਿਤੇ ਨਹੀਂ ਜਾਣਾ।
ਧੰਨਵਾਦ। ਚਲੋ, ਗੁਰੂ ਮਹਾਰਾਜ ਪਿਆਰ ਬਣਾਈ ਰੱਖੇ। ਧੰਨਵਾਦ ਜੀ।